ਇਹਨਾਂ ਦੇ ਜੋ ਵੀ ਪੰਜਾਬ ਦੇ ਬਣੇ ਰਾਸ਼ਨ ਕਾਰਡ ਹੈ ਜਾਂ ਵੋਟਰ ਕਾਰਡ ਹੈ, ਇਹਨੂੰ ਮੰਨਿਆ ਨਾ ਜਾਵੇ ਵੈਰੀਫਿਕੇਸ਼ਨ 'ਚ।
ਜੀ
ਜੋ ਇਹਨਾਂ ਦੇ ਓਰੀਜਨਲ ਨੇ, ਜੋ ਯੂਪੀ, ਬਿਹਾਰ ਜਾਂ ਜਿੱਥੋਂ ਵੀ ਇਹ ਆਏ ਨੇ, ਇਹਨਾਂ ਦੇ ਓਰੀਜਨਲ ਦੀ ਵੈਰੀਫਿਕੇਸ਼ਨ ਕੀਤੀ ਜਾਵੇ, ਦੂਜੇ ਕੈਂਸਲ ਕੀਤੇ ਜਾਣ।
ਜੀ।
ਇਸ ਚੀਜ਼ ਨੂੰ ਡੀਸੀ ਆਫਿਸ ਕਰ ਸਕਦਾ ਹੈ,
ਮੈਂ ਇਹ ਮੈਡਮ, ਅਸੀਂ ਦੋ ਬੰਦਿਆਂ ਦੇ ਗੁਆਂਢੀਆਂ ਦੇ ਨਾਂ ਲੈਂਦੇ ਆ, ਕੋਈ ਐਮਸੀ ਦੀ ਇਕੱਲੇ ਦੀ ਨਹੀਂ ਹੁੰਦੀ। ਦੋ ਗੁਆਂਢੀ ਜਿਹੜੇ ਸਾਈਨ ਕਰਾ ਕੇ ਦਿੰਦੇ ਆ, ਇਕੱਲੇ ਆਪਾਂ ਐ ਕਹੀਏ ਵੀ ਇਕੱਲੇ ਵਿਚਾਰੇ ਐਮਸੀ ਜ਼ਿੰਮੇਵਾਰ ਹੈ।
ਡੀਸੀ ਆਫਿਸ ਕਰ ਸਕਦਾ ਹੈ।
ਮੈਂ ਇਹ ਮੈਡਮ ਜਸਟ ਆ ਰਿਹਾ ਐਸਡੀਐਮ, ਹਾਂ ਐਸਡੀਐਮ, ਹਾਂ ਉਹ ਵੀ ਆ ਰਹੇ।
ਇਸੇ ਲਈ ਅਸੀਂ ਕਿਹਾ ਇੱਕ ਤਾਂ ਉਹ ਜ਼ਰੂਰੀ ਹੈ। ਇੱਕ ਸਾਡੀ ਚਿੰਤਾ ਹੈ, ਜਿਹੜਾ ਮੁੰਡਾ ਹਸਪੀਟਲ 'ਚ ਪਿਆ ਹੈ, ਉਹਦੇ ਬਾਰੇ ਸਹੀ ਤਸਵੀਰ ਨਹੀਂ ਦੱਸੀ ਜਾ ਰਹੀ 3 ਦਿਨਾਂ ਤੋਂ।
ਜੀ ਜੀ ਜੀ।
ਉਹ ਵੈਂਟੀਲੇਟਰ ਤੇ, ਕਿਤੇ ਆ ਦਿੰਦੇ ਕੋਮੇ ਤੋਂ ਬਾਹਰ ਹੋ ਗਿਆ, ਕਿਤੇ ਕੋਮਾ 'ਚ ਚਲਿਆ ਗਿਆ। ਉਹਦੇ ਬਿੱਲ ਦੀ ਕੀ ਸਿਚੁਏਸ਼ਨ ਹੈ ਤੇ ਉਹਦੀ ਸਿਹਤ ਦੀ ਕੀ ਸਿਚੁਏਸ਼ਨ ਹੈ?
ਉਹਦੇ ਬਿੱਲ ਬਾਰੇ ਵੇਖੋ, ਮੈਂ ਤੁਹਾਨੂੰ ਜਿੱਦਣ ਇਹ ਪਹਿਲੇ ਦਿਨ ਗੱਲ ਹੋਈ ਸੀ ਉਦਣ ਤੋਂ ਅਸੀਂ ਉਹਨਾਂ ਨੂੰ ਹਸਪੀਟਲ ਨੂੰ ਮੈਂ ਆਪ ਖੁਦ ਕਹਿਤਾ ਸੀ ਵੀ ਇਹਨਾਂ ਕੋਲ ਬਿੱਲ ਚਾਰਜ ਗਰੀਬ ਆਦਮੀ ਵੀ ਇਹਦਾ ਤੁਸੀਂ ਆਪਣਾ ਸਾਰਾ ਇਲਾਜ ਕਰਾਓ, ਜਿਹੜਾ ਉਹ ਹੈਗਾ ਉਹ ਆਪੇ ਅਸੀਂ ਉਹਦਾ ਬਿੱਲ ਦੇ ਬਾਰੇ ਅੱਡ ਤੌਰ ਤੇ ਸਰਕਾਰ ਵੇਖੂਗੀ ਵੀ ਕੀ ਉਹਦਾ ਦਾ ਉਹ ਹੈ।
ਨਹੀਂ, ਇਹਦਾ ਨਹੀਂ ਮੰਗਿਆ ਜਾ, ਨਹੀਂ ਹੁਣ ਤੱਕ ਨਹੀਂ ਦਿੱਤਾ, ਪਰ ਕੱਲ ਨੂੰ ਮੰਗਿਆ ਨਾ ਜਾਵੇ, ਇਹਨੂੰ ਇਨਸ਼ੋਰ ਕਰ ਦਿਓ।
ਇਹਨਾਂ ਵੱਲੋਂ ਕੋਈ ਪੈਸਾ ਨਹੀਂ ਦਿੱਤਾ ਜਾ ਰਿਹਾ। ਮੈਂ ਉਹਦੀ ਮੇਰੀ ਗਰੰਟੀ ਹੈ ਜੀ, ਆਈ ਪ੍ਰੋਮਿਸ you, ਮੈਂ ਇੱਥੇ ਗੱਲ ਕਰ ਰਿਹਾ ਵੀ ਇਹ ਪਰਿਵਾਰ ਕੋ 1 ਰੁਪਈਆ ਵੀ ਨਹੀਂ ਲਿਆ ਜਾਊਗਾ ਜੀ।
ਬਿਲਕੁਲ, ਇਹ ਗੱਲ ਸਾਨੂੰ ਕਲੀਅਰ ਹੋ ਗਈ, ਪਹਿਲੀ ਚਾਰਾਂ ਵਾਲੀ ਕਲੀਅਰ ਹੋ ਗਈ। ਇਹਦਾ ਜਵਾਬ ਦੇ ਲੈਣ, ਇਹਦਾ ਜਵਾਬ ਦੱਸ ਦਿਓ ਕੀ ਹੈ।
ਅਸੀਂ ਦੋ ਬੰਦਿਆਂ ਦੇ ਗੁਆਂਢੀਆਂ ਦੇ ਨਾਂ ਲੈਂਦੇ ਆ, ਕੋਈ ਐਮਸੀ ਦੀ ਇਕੱਲੇ ਦੀ ਨਹੀਂ ਹੁੰਦੀ। ਦੋ ਗੁਆਂਢੀ ਜਿਹੜੇ ਸਾਈਨ ਕਰਾ ਕੇ ਦਿੰਦੇ ਆ, ਇਕੱਲੇ ਆਪਾਂ ਐ ਕਹੀਏ ਵੀ ਇਕੱਲੇ ਵਿਚਾਰੇ ਐਮਸੀ ਜ਼ਿੰਮੇਵਾਰ ਹੈ। ਦੋ ਗੁਆਂਢੀਆਂ ਦੇ ਅਸੀਂ ਭਾਵੇਂ ਪਾਸਪੋਰਟ ਬਣਾਉਣਾ ਹੋਵੇ, ਭਾਵੇਂ ਕੋਈ ਵੀ ਵੈਰੀਫਿਕੇਸ਼ਨ ਹੈ, ਉਹਦੇ ਤੇ ਦੋ ਜਣਿਆਂ ਦੇ ਸਿਗਨੇਚਰ ਹੁੰਦੇ ਆ। It is not ਵੀ ਕੀ ਕਹਿੰਦੇ ਵੀ ਸਰਪੰਚ, ਪੰਚ ਜਾਂ ਐਮਸੀ ਦੇ ਹੀ ਹੋਣੇ ਆ, ਇਹਦੇ ਵਿੱਚ ਦੋ ਜਣੇ ਗੁਆਂਢੀਆਂ ਦੇ ਹੁੰਦੇ ਆ। ਜੇ 23 62 ਵਾਲਾ ਹੈ ਉਹ ਠੀਕ ਹੈ ਜੀ।
ਡੀਐਸਪੀ ਸਾਹਿਬ, ਅਸੀਂ ਇਹ ਮੰਨ ਕੇ ਗੱਲ, ਸਾਡੀ ਇੱਕੋ ਅਰਜ਼ ਤੁਸੀਂ ਮੰਨ ਲਓ, ਅਸੀਂ ਡੀਸੀ ਆਫਿਸ
ਹਾਂਜੀ ਸਰ,
ਜਿਹੜਾ ਐਮਸੀ ਵੋਟ ਬਣਾਉਂਦਾ ਜੀ, ਉਹਨਾਂ ਦਾ ਪਰਚਾ ਹੋਇਆ ਜੀ।
ਮੇਰੀ ਇੱਕ ਜਥੇਦਾਰ ਜੀ ਤੁਸੀਂ ਵੀ ਸੁਣ ਲਓ ਇੱਧਰ
ਚਾਹੇ ਪਿੰਡ ਦਾ ਸਰਪੰਚ ਹੈ ਜੀ, ਚਾਹੇ ਐਮਸੀ ਹੈ।
ਇਹਨਾਂ ਦੇ ਜੋ ਵੀ ਪੰਜਾਬ ਦੇ ਬਣੇ ਰਾਸ਼ਨ ਕਾਰਡ ਹੈ ਜਾਂ ਵੋਟਰ ਕਾਰਡ ਹੈ, ਇਹਨੂੰ ਮੰਨਿਆ ਨਾ ਜਾਵੇ ਵੈਰੀਫਿਕੇਸ਼ਨ 'ਚ।
ਜੀ।
ਜੋ ਇਹਨਾਂ ਦੇ ਓਰੀਜਨਲ ਨੇ, ਜੋ ਯੂਪੀ, ਬਿਹਾਰ ਜਾਂ ਜਿੱਥੋਂ ਵੀ ਇਹ ਆਏ ਨੇ, ਇਹਨਾਂ ਦੇ ਓਰੀਜਨਲ ਦੀ ਵੈਰੀਫਿਕੇਸ਼ਨ ਕੀਤੀ ਜਾਵੇ, ਦੂਜੇ ਕੈਂਸਲ ਕੀਤੇ ਜਾਣ।
ਜੀ।
ਇਸ ਚੀਜ਼ ਨੂੰ ਡੀਸੀ ਆਫਿਸ ਕਰ ਸਕਦਾ ਹੈ।
ਮੈਂ ਇਹ ਮੈਡਮ, ਅਸੀਂ ਦੋ ਬੰਦਿਆਂ ਦੇ ਗੁਆਂਢੀਆਂ ਦੇ ਨਾਂ ਲੈਂਦੇ ਆ, ਕੋਈ ਐਮਸੀ ਦੀ ਇਕੱਲੇ ਦੀ ਨਹੀਂ ਹੁੰਦੀ। ਦੋ ਗੁਆਂਢੀ ਜਿਹੜੇ ਸਾਈਨ ਕਰਾ ਕੇ ਦਿੰਦੇ ਆ, ਇਕੱਲੇ ਆਪਾਂ ਐ ਕਹੀਏ ਵੀ ਇਕੱਲੇ ਵਿਚਾਰੇ ਐਮਸੀ ਜ਼ਿੰਮੇਵਾਰ ਹੈ।
ਨੂੰ ਡੀਸੀ ਆਫਿਸ ਕਰ ਸਕਦਾ ਹੈ।
ਮੈਂ ਇਹ ਮੈਡਮ ਜਸਟ ਆ ਰਹੇ ਆ ਐਸਡੀਐਮ, ਹਾਂ ਐਸਡੀਐਮ, ਹਾਂ ਉਹ ਵੀ ਆ ਰਹੇ।
ਇਸੇ ਲਈ ਅਸੀਂ ਕਿਹਾ ਇੱਕ ਤਾਂ ਉਹ ਜ਼ਰੂਰੀ ਹੈ। ਇੱਕ ਸਾਡੀ ਚਿੰਤਾ ਹੈ, ਜਿਹੜਾ ਮੁੰਡਾ ਹਸਪੀਟਲ 'ਚ ਪਿਆ ਹੈ ਉਹਦੇ ਬਾਰੇ ਸਹੀ ਤਸਵੀਰ ਨਹੀਂ ਦੱਸੀ ਜਾ ਰਹੀ 3 ਦਿਨਾਂ ਤੋਂ।
ਜੀ ਜੀ ਜੀ।
ਉਹ ਵੈਂਟੀਲੇਟਰ ਤੇ ਕਿਤੇ ਆ ਦਿੰਦੇ ਕੋਮੇ ਤੋਂ ਬਾਹਰ ਹੋ ਗਿਆ, ਕਿਤੇ ਕੋਮਾ 'ਚ ਚਲਿਆ ਗਿਆ। ਉਹਦੇ ਬਿੱਲ ਦੀ ਕੀ ਸਿਚੁਏਸ਼ਨ ਹੈ ਤੇ ਉਹਦੀ ਸਿਹਤ ਦੀ ਕੀ ਸਿਚੁਏਸ਼ਨ ਹੈ?
ਉਹਦੇ ਬਿੱਲ ਬਾਰੇ ਵੇਖੋ, ਮੈਂ ਤੁਹਾਨੂੰ ਜਿੱਦਣ ਇਹ ਪਹਿਲੇ ਦਿਨ ਗੱਲ ਹੋਈ ਸੀ ਉਦਣ ਤੋਂ ਅਸੀਂ ਉਹਨਾਂ ਨੂੰ ਹਸਪੀਟਲ ਨੂੰ ਮੈਂ ਆਪ ਖੁਦ ਕਹਿਤਾ ਸੀ ਵੀ ਇਹਨਾਂ ਕੋਲ ਬਿੱਲ ਚਾਰਜ ਗਰੀਬ ਆਦਮੀ ਵੀ ਇਹਦਾ ਤੁਸੀਂ ਆਪਣਾ ਸਾਰਾ ਇਲਾਜ ਕਰਾਓ, ਤਾਂ ਜਿਹੜਾ ਉਹ ਹੈਗਾ ਉਹ ਆਪੇ ਅਸੀਂ ਉਹਦਾ ਬਿੱਲ ਦੇ ਬਾਰੇ ਅੱਡ ਤੌਰ ਤੇ ਸਰਕਾਰ ਵੇਖੂਗੀ ਵੀ ਕੀ ਉਹਦਾ ਦਾ ਉਹ ਹੈ।
ਨਹੀਂ, ਇਹਦਾ ਨਹੀਂ ਮੰਗਿਆ ਜਾ, ਨਹੀਂ ਹੁਣ ਤੱਕ ਨਹੀਂ ਦਿੱਤਾ, ਪਰ ਕੱਲ ਨੂੰ ਮੰਗਿਆ ਨਾ ਜਾਵੇ, ਇਹਨੂੰ ਇਨਸ਼ੋਰ ਕਰ ਦਿਓ।
ਇਹਨਾਂ ਵੱਲੋਂ ਕੋਈ ਪੈਸਾ ਨਹੀਂ ਦਿੱਤਾ ਜਾ ਰਿਹਾ। ਮੈਂ ਉਹਦੀ ਮੇਰੀ ਗਰੰਟੀ ਹੈ ਜੀ, ਆਈ ਪ੍ਰੋਮਿਸ you, ਮੈਂ ਇੱਥੇ ਗੱਲ ਕਰ ਰਿਹਾ ਵੀ ਇਹ ਪਰਿਵਾਰ ਕੋ 1 ਰੁਪਈਆ ਵੀ ਨਹੀਂ ਲਿਆ ਜਾਊਗਾ ਜੀ।
ਬਿਲਕੁਲ, ਇਹ ਗੱਲ ਸਾਨੂੰ ਕਲੀਅਰ ਹੋ ਗਈ, ਪਹਿਲੀ ਚਾਰਾਂ ਵਾਲੀ ਕਲੀਅਰ ਹੋ ਗਈ। ਇਹਦਾ ਜਵਾਬ ਦੇ ਲੈਣ, ਇਹਦਾ ਜਵਾਬ ਦੱਸ ਦਿਓ ਕੀ ਹੈ।
ਅਸੀਂ ਦੋ ਬੰਦਿਆਂ ਦੇ ਗੁਆਂਢੀਆਂ ਦੇ ਨਾਂ ਲੈਂਦੇ ਆ, ਕੋਈ ਐਮਸੀ ਦੀ ਇਕੱਲੇ ਦੀ ਨਹੀਂ ਹੁੰਦੀ। ਦੋ ਗੁਆਂਢੀ ਜਿਹੜੇ ਸਾਈਨ ਕਰਾ ਕੇ ਦਿੰਦੇ ਆ, ਇਕੱਲੇ ਆਪਾਂ ਐ ਕਹੀਏ ਵੀ ਇਕੱਲੇ ਵਿਚਾਰੇ ਐਮਸੀ ਜ਼ਿੰਮੇਵਾਰ ਹੈ। ਦੋ ਗੁਆਂਢੀਆਂ ਦੇ ਅਸੀਂ ਭਾਵੇਂ ਪਾਸਪੋਰਟ ਬਣਾਉਣਾ ਹੋਵੇ, ਭਾਵੇਂ ਕੋਈ ਵੀ ਵੈਰੀਫਿਕੇਸ਼ਨ ਹੈ, ਉਹਦੇ ਤੇ ਦੋ ਜਣਿਆਂ ਦੇ ਸਿਗਨੇਚਰ ਹੁੰਦੇ ਆ। It is not ਵੀ ਕੀ ਕਹਿੰਦੇ ਵੀ ਸਰਪੰਚ, ਪੰਚ ਜਾਂ ਐਮਸੀ ਦੇ ਹੀ ਹੋਣੇ ਆ, ਇਹਦੇ ਵਿੱਚ ਦੋ ਜਣੇ ਗੁਆਂਢੀਆਂ ਦੇ ਹੁੰਦੇ ਆ। ਜੇ 23 62 ਵਾਲਾ ਹੈ ਉਹ ਠੀਕ ਹੈ ਜੀ।
ਡੀਐਸਪੀ ਸਾਹਿਬ, ਅਸੀਂ ਇਹ ਮੰਨ ਕੇ ਗੱਲ ਸਾਡੀ ਇੱਕੋ ਅਰਜ਼ ਤੁਸੀਂ ਮੰਨ ਲਓ, ਅਸੀਂ ਡੀਸੀ ਆਫਿਸ
ਹਾਂਜੀ ਸਰ,
ਜਿਹੜਾ ਐਮਸੀ ਵੋਟ ਬਣਾਉਂਦਾ ਜੀ, ਉਹਨਾਂ ਦਾ ਪਰਚਾ ਹੋਇਆ ਜੀ,
ਮੇਰੀ ਇੱਕ ਜਥੇਦਾਰ ਜੀ ਤੁਸੀਂ ਵੀ ਸੁਣ ਲਓ ਇੱਧਰ।
ਚਾਹੇ ਪਿੰਡ ਦਾ ਸਰਪੰਚ ਹੈ ਜੀ, ਚਾਹੇ ਐਮਸੀ ਹੈ।